ਤੁਸੀਂ ਜਿਹੜੀ ਵੀਡੀਓ ਬਣਾਈ ਸੀਗੀ, ਉਹ ਕਿਉਂ ਬਣਾਈ ਸੀਗੀ ਬਈ? ਕਿਸ ਪੱਖੋਂ ਤੁਹਾਨੂੰ ਬਣਾਉਣੀ ਪਈ? ਉਦੋਂ ਕੁੱਟਮਾਰ ਕਰ ਰਹੀ ਸੀ ਤੁਹਾਡੇ ਨਾਲ?
ਉਦੋਂ ਕੁੱਟ ਮਾਰ ਨਹੀਂ, ਕੁੱਟ ਮਾਰ ਕਰਦੇ ਹੋਣ ਤੇ ਮੇਰੇ ਹੱਥ 'ਚ ਫੋਨ ਹੀ ਨਹੀਂ ਹੋਣਾ ਸੀ। ਆਉਂਦਿਆਂ ਗਾਲਾਂ ਕੱਢਣ ਲੱਗ ਗਏ ਜੀ। ਗਾਲਾਂ ਕੱਢਦੇ ਦੀ ਜਦੋਂ ਮੈਂ ਬਣਾਈ, ਉਦੋਂ ਤੱਕ ਗਾਲਾਂ ਕੱਢਦੇ ਚੁੱਪ ਹੋ ਗਏ ਜੀ। ਚੁੱਪ ਹੋ ਗਏ ਤੇ ਮੇਰੇ ਹੱਥੋਂ ਧੱਕਾ ਮੁੱਕੀ ਕੀਤੀ, ਚਪੇੜਾ ਮਾਰਨ ਦੀ ਮੈਨੂੰ ਪੂਰੀ ਉਹਨਾਂ ਨੇ ਕੀਤੀ। ਸਾਰੇ ਬੰਦੇ ਖੜੇ ਸੀ ਜੀ, ਕਈ ਪੱਤਰਕਾਰ ਵੀਰ ਵੀ ਖੜੇ ਸੀਗੇ, ਉਹਨਾਂ ਸਾਹਮਣੇ ਮੇਰੇ ਨਾਲ ਕੁੱਟਮਾਰ ਹੋਈ।
ਹੂੰ
ਪੱਗ ਲਈ ਮੇਰੀ ਅੱਧੀ, ਮੈਂ ਉਹਨੂੰ ਸੰਭਾਲਿਆ।
ਹੂੰ ਹੂੰ
ਤੇ ਬੜਾ ਅੰਦਰੋਂ ਮਨ ਦੁਖਦਾ ਜੀ ਇਹ ਚੀਜ਼ਾਂ ਕਿ ਕਿਰਤ ਕਰਨ ਵਾਲੇ ਨਾਲ ਲਗਾਤਾਰ ਕੁੱਟਮਾਰ ਹੋ ਰਹੀ ਹੈ ਜਲੰਧਰ ਸ਼ਹਿਰ ਦੇ ਵਿੱਚ ਤੇ ਸਾਰੇ ਚੁੱਪ ਕਰ ਰਹੇ ਨੇ।
ਹੂੰ
ਪੰਜਾਬ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਭਾਈ, ਡਟ ਕੇ ਮੇਰਾ ਸਾਥ ਦਿਓ। ਤੇ
ਆ ਚੈੱਕ ਕਰੋ ਯਾਰ, ਦੂਜੇ ਚੌਥੇ ਦਿਨ ਧਮਕੀਆਂ ਦਿੰਦਾ। ਹਾਂ ਮੇਰਾ ਵੀਰ, ਕੀ ਗੱਲ ਕਰਨੀ ਦੱਸੋ, ਦੱਸੋ ਕੀ ਕਰਨੀ ਗੱਲ? ਆ ਦੇਖ ਲਓ ਜੀ, ਕਿਹੜੇ ਲੀਡਰਾਂ ਨੇ ਭੇਜਿਆ ਇਹਨਾਂ ਨੂੰ। ਇਹਨਾਂ ਦੇ ਏਰੀਏ 'ਚ ਇਹਨਾਂ ਦਾ ਚਿੱਟਾ ਇੰਨਾ ਵੇਚ ਰਿਹਾ ਹੈ। ਸ਼ਰਾਰਤਾਂ ਮੇਰੇ ਨਾਲ ਆ ਕੇ ਕਰਦੇ ਬਸ। ਜੁੱਤੀ ਤੂੰ ਮਾਰ ਲਾ।
ਤੁਹਾਡੇ ਨਾਲ ਕੁੱਟਮਾਰ ਕਿਉਂ ਕੀਤੀ ਜਾਂਦੀ ਹੈ? ਪੁਲਿਸ ਵਾਲੇ ਤੁਹਾਨੂੰ ਕਿਉਂ ਕੁੱਟਦੇ ਨੇ? ਤੁਹਾਨੂੰ ਤੁਸੀਂ ਅ, ਪਰੌਂਠੇ ਲਗਾਉਂਦੇ ਹੋ ਬਾਰਾਂ ਵਜੇ ਤੱਕ, ਇਸ ਲਈ ਕੁੱਟਮਾਰ ਕੀਤੀ ਜਾਂਦੀ ਹੈ? ਫਿਰ ਕੋਈ ਹੋਰ ਕਾਰਨ ਹੈ ਬਈ ਤੁਹਾਨੂੰ ਕੁੱਟਦੇ ਕਿਉਂ ਪਏ ਨੇ?
ਪਰਮਾਤਮਾ ਜਾਣਦਾ ਜੀ ਇਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਹਾਂਜੀ, ਤੇ ਲਗਾਤਾਰ ਮੇਰੇ ਨਾਲ ਨਜਾਇਜ਼ ਕਰਦੇ ਆ ਰਹੇ ਪਿਛਲੇ ਢਾਈ ਸਾਲਾਂ ਤੋਂ।
ਹੂੰ
ਤੁਹਾਨੂੰ ਪਤਾ ਪੁਲਿਸ ਧੱਕਾ ਕਰਦੀ ਆਈ ਹੈ।
ਹੂੰ
ਹਾਂਜੀ, ਉਹ ਮੇਰੇ ਨਾਲ ਹੋ ਰਿਹਾ ਜਲੰਧਰ ਸ਼ਹਿਰ ਵਿੱਚ, ਪੰਜਾਬ ਦੀ ਧਰਤੀ 'ਚ।
ਹੂੰ
ਸਾਰਿਆਂ ਨੂੰ ਬੇਨਤੀ ਕਰਾਂਗਾ, ਤੀਹ ਤਰੀਕ ਨੂੰ ਮਾਰਨਿੰਗ ਦਸ ਵਜੇ ਸਾਰੇ ਆਪਾਂ ਇਕੱਠੇ ਹੋ ਕੇ ਹਾਰਟ ਅਟੈਕ ਪਰੌਂਠਿਆਂ ਵਾਲੇ ਦਾ ਸਾਥ ਦਿਓ। ਭਾਈ ਅੱਜ ਕਿਰਤ ਕਰਨ ਵਾਲੇ ਨਾਲ ਇਦਾਂ ਧੱਕਾਸ਼ਾਹੀ ਕਰ ਰਹੀ, ਕੱਲ ਤੁਹਾਡੀ ਵੀ ਵਾਰੀ ਆ ਸਕਦੀ। ਪਰਮਾਤਮਾ ਇਦਾਂ ਦਾ ਦੁੱਖ ਦੀ ਘੜੀ ਕਿਸੇ ਦਾ ਨਾ ਲਿਆਵੇ, ਕਿਸੇ ਦੁਸ਼ਮਣ ਤੇ ਵੀ ਨਾ ਲਿਆਵੇ। ਜੋ ਮੇਰੇ ਨਾਲ ਇਹ ਲਗਾਤਾਰ ਬੱਤੀ ਸਾਲ ਦੀ ਮੇਰੀ ਉਮਰ ਹੈ ਜੀ, ਜੋ ਮੇਰੇ ਨਾਲ ਤਸ਼ੱਦਦ, ਜੋ ਮੇਰੇ ਨਾਲ ਕੁੱਟਮਾਰ, ਹਾਂਜੀ, ਰੋਡ ਤੇ ਖੜ ਕੇ ਜੋ ਇਨਸਲਟ ਟੋਰਚਰ ਕਰ ਰਹੇ ਨੇ ਮੈਨੂੰ, ਪਰਮਾਤਮਾ ਇਦਾਂ ਦਾ ਕਦੀ ਕਿਸੇ ਦੇ ਦਿਨ ਨਾ ਲਿਆਵੇ। ਔਰ ਸਭ ਤੋਂ ਵੱਡੀ ਗੱਲ, ਮੇਰੀ ਸੱਠ ਸਾਲ ਦੀ ਅੰਮ੍ਰਿਤਧਾਰੀ ਮਾਤਾ ਅੱਜ ਕੱਲ੍ਹ ਮੇਰੇ ਨਾਲ ਬਹਿ ਰਹੇ ਨੇ ਉੱਥੇ ਮੇਰੇ ਫਾਦਰ ਦੀ ਡੈਥ ਤੋਂ ਬਾਅਦ। ਮੇਰੇ ਪਿਤਾ ਜੀ ਵੀ ਇਹਨਾਂ ਦੀ ਫਿਕਰਾਂ ਕਰਕੇ ਗਏ ਨੇ, ਜੋ ਲਗਾਤਾਰ ਉਹਨਾਂ ਨਾਲ ਵੀ ਟੋਰਚਰ ਉਹਨਾਂ ਕਰ ਰਹੇ ਸੀ ਅਫਸਰ।
ਪਰਮਿਸ਼ਨ ਹੈ ਜੀ ਸਾਨੂੰ।
ਇਹਨੂੰ ਥੱਲੇ ਕਰ।
ਉਹ ਕਿਉਂ ਬੋਲ ਪਿਆਰ ਨਾਲ, ਇਹਨੂੰ ਕਿਉਂ ਥੱਲੇ ਕਰ? ਬਦਮਾਸ਼ੀ ਹੈ ਤੁਹਾਡੀ। ਉਹ ਕਿਉਂ?
ਮੈਂ ਮੈਂ ਹੁਣੇ ਐਸਐਚ ਨੂੰ
ਆ ਕਹਿ ਦੋ, ਕਹਿ ਦੋ।
ਤੋਂ ਕੋਈ ਸੱਚ ਦੀ ਆਵਾਜ਼ ਚੱਕਦਾ ਨਾ ਜੀ, ਉਹਦੇ ਪੁਲਿਸ ਮਗਰ ਪੈਂਦੀ ਪੈਂਦੀ ਹੈ। ਜਦੋਂ ਮੈਂ ਕਿਹਾ ਕਿ ਭਾਈ ਕਿਰਤ ਕਰਨ ਵਾਲੇ ਤੇ ਨਜਾਇਜ਼ ਧੱਕੇ ਨਾ ਕਰੋ, ਔਰ ਜਲੰਧਰ ਸ਼ਹਿਰ 'ਚ ਹੋਰ ਬੜੇ ਮਾੜੇ ਚੰਗੇ ਕੰਮ ਹੋ ਰਹੇ, ਚਿੱਟਾ ਵਿਕ ਰਿਹਾ, ਹੋਰ ਬੜੇ ਬੜੇ ਮਾੜੇ ਚੰਗੇ ਕੰਮ ਹੋ ਰਹੇ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਜੀ, ਕਿਹਨੂੰ ਨਹੀਂ ਪਤਾ, ਸਾਰੇ ਪੱਤਰਕਾਰ ਵੀਰਾਂ ਨੂੰ ਵੀ ਪਤਾ ਹੈ।
ਹੂੰ
ਹਾਂਜੀ, ਖੁੱਲ ਕੇ ਕਿਸੇ ਕਿਸੇ 'ਚ ਦਮ ਹੁੰਦਾ ਜੀ ਖੁੱਲ ਕੇ ਬੋਲਣ ਦਾ।
ਹੂੰ
ਮੈਂ ਖੁੱਲ ਕੇ ਬੋਲ ਰਿਹਾ, ਮੇਰੇ ਮਗਰ ਪੈ ਜਾਂਦੇ ਜੀ। ਹੋਰ ਮੇਰਾ ਕੋਈ ਕਿਸੇ ਨਾਲ ਪਰਸਨਲ ਕੋਈ ਗੱਲ ਨਹੀਂ ਹੈ।
ਹੂੰ
ਔਰ ਲਗਾਤਾਰ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਮਰਵਾਉਣ ਦੀਆਂ ਵੀ।
ਕੌਣ ਦੇ ਰਿਹਾ ਧਮਕੀਆਂ?
ਪੁਲਿਸ ਪ੍ਰਸ਼ਾਸਨ ਹੀ ਜੀ।
ਹੂੰ
ਲਗਾਤਾਰ ਓਪਨ ਸ਼ਰੇਆਮ।
ਹੂੰ ਅੱਛਾ ਬਾਈ, ਤੁਸੀਂ ਸਿੱਧਾ ਪੁਲਿਸ ਦੇ ਉੱਪਰ ਐਲੀਗੇਸ਼ਨ ਵੱਡੇ ਲਗਾ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਉਹ?
ਐਲੀਗੇਸ਼ਨ ਨਹੀਂ, ਰਿਐਲਿਟੀ ਹੈ ਜੀ। ਜੋ ਮਰਜ਼ੀ ਕਰ ਲੈਣ ਜੀ। ਕੀ ਝੂਠਾ ਪਰਚਾ ਹੋ ਗਿਆ ਸ਼ਹਿਰ ਦੇ ਵਿੱਚ, ਜਲੰਧਰ ਸ਼ਹਿਰ ਵਿੱਚ ਇੱਕ ਕਿਰਤ ਕਰਨ ਵਾਲੇ ਦੇ।
ਹੂੰ
ਬਾਕੀ ਇਹਨਾਂ ਤੋਂ ਸਾਰੇ ਕੰਮ ਇਹਨਾਂ ਨੇ ਖਤਮ ਹੋ ਗਏ ਸ਼ਹਿਰ 'ਚ, ਹੋਰ ਕੋਈ ਕੰਮ ਨਹੀਂ ਮਾੜਾ ਚੰਗਾ ਹੋ ਰਿਹਾ ਜਿੱਥੇ ਇਹਨਾਂ ਦਾ ਫੋਕਸ ਹੋਵੇ।
ਹੂੰ
ਸਿਰਫ ਇਹਨਾਂ ਦਾ ਫੋਕਸ ਹੈ ਕਿ ਕੋਈ ਕਿਰਤ ਕਰ ਰਿਹਾ ਸ਼ਹਿਰ ਦੇ ਵਿੱਚ, ਆਪਾਂ ਉਹਨੂੰ ਬੰਦ ਕਰਾਈਏ, ਬਸ।
ਹੂੰ
ਇਹਨਾਂ ਕੋਈ ਕੰਮ ਰਹਿ ਗਿਆ ਸ਼ਹਿਰ 'ਚ, ਬਾਕੀ ਸਾਰੇ ਕੰਮ ਕਰਕੇ ਵਿਹਲੇ ਬੈਠੇ ਹੋਏ ਨੇ।
ਹਾਰਟ ਅਟੈਕ ਪਰੌਠਿਆਂ ਵਾਲਾ ਹੀ ਦਿਖਦਾ ਹੈ ਬਈ ਪੁਲਿਸ ਵਾਲੇ ਨੂੰ?
ਬਸ ਸ਼ਹਿਰ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੱਤਰਕਾਰ ਵੀਰ ਸ਼ਹਿਰ ਇਹ ਪੰਜਾਬ ਦੇ ਦੱਸ ਦੇਣ, ਜਲੰਧਰ ਸ਼ਹਿਰ ਦੇ ਸਾਰੇ ਪੱਤਰਕਾਰ ਕਹਿ ਦੇਣ ਕਿ ਵੀਰ ਦਵਿੰਦਰ ਸਿੰਘ ਵਡਾਲਾ ਹੀ ਇਕੱਲਾ ਹਾਰਟ ਅਟੈਕ ਬਾਰਾਂ ਵਜੇ ਤੋਂ ਬਾਅਦ ਖੁੱਲਦਾ, ਬਾਕੀ ਸ਼ਹਿਰ ਨਹੀਂ ਖੁੱਲ੍ਹਾ ਹੁੰਦਾ। ਇਹ ਪੱਤਰਕਾਰ ਵੀਰ ਹੀ ਗਵਾਹੀ ਭਰ ਦੇਣ ਇਸ ਚੀਜ਼ ਦੀ। ਜੇ ਕਹਿ ਦੇਣਗੇ ਪੱਤਰਕਾਰ ਵੀਰ ਤੇ ਕਿ ਸ਼ਹਿਰ ਬਾਰਾਂ ਵਜੇ ਤੋਂ ਬਾਅਦ ਵੀਰ ਦਵਿੰਦਰ ਸਿੰਘ ਕੋਈ ਨਹੀਂ ਖੋਲਦਾ ਪਿਆ, ਤੇ ਮੇਰੇ ਤੇ ਇੱਕ ਹੋਰ ਪਰਚਾ ਅਵਾਰਾਗਰਦੀ ਦਾ ਦੇ ਦੇਣ ਜੀ।
ਹੂੰ
ਉਹ ਯਾਰ ਸਾਰਾ ਸ਼ਹਿਰ ਖੁੱਲ੍ਹਾ ਹੁੰਦਾ, ਨਜਾਇਜ਼ ਮੇਰੇ ਨਾਲ ਧੱਕੇਸ਼ਾਹੀ ਇਹਨਾਂ ਦੀ ਚੱਲ ਰਹੀ, ਮੇਰੇ ਨਾਲ ਹੀ ਕੁੱਟਮਾਰ ਲਗਾਤਾਰ ਚੱਲ ਰਹੀ ਯਾਰ, ਔਰ ਓਪਨ ਪੁਲਿਸ ਅਫਸਰ ਕੁੱਟ ਕੇ ਚੱਲ ਜਾਂਦੇ ਨੇ ਤੇ ਕੋਈ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਹੁੰਦਾ ਜੀ।
ਹੂੰ
ਮੈਂ ਹੀ ਉਸੇ ਦਿਨ ਜਿਸ ਦਿਨ ਮੇਰੇ ਨਾਲ ਲਾਸਟ ਕੁੱਟਮਾਰ ਕਰਕੇ ਗਏ ਨੇ, ਇਹ ਇੱਕ ਸਾਲ ਦੇ ਵਿੱਚ ਘੱਟੋ ਘੱਟ ਬਾਰਾਂ ਵਾਰੀ ਕੁੱਟਮਾਰ ਕਰ ਗਏ ਜੀ। ਇਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਕੋਈ ਪਰਚਾ ਨਹੀਂ, ਸਗੋਂ ਮੇਰੇ ਖਿਲਾਫ ਹੀ ਪਰਚਾ ਦੇ ਦਿੱਤਾ ਜਾਂਦਾ ਜੀ ਮੈਨੂੰ ਚੁੱਪ ਕਰਾਉਣ ਲਈ ਕਿ ਇਹ ਪੁਲਿਸ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰ ਸਕੇ।
ਹੂੰ ਹੂੰ
ਮੈਨੂੰ ਸ਼ਹਿਰ 'ਚ ਬਦਨਾਮ ਕੀਤਾ ਜਾ ਰਿਹਾ, ਪਰ ਸਾਰੀ ਦੁਨੀਆ ਨੂੰ ਪਤਾ ਹੈ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਲਿਆਂ ਨੂੰ, ਸਾਰੇ ਪੱਤਰਕਾਰ ਵੀਰਾਂ ਨੂੰ ਦਿਲੋਂ ਪਤਾ ਹੈ ਕਿ ਭਾਈ ਬੱਚਾ ਕਿਰਤ ਕਰ ਰਿਹਾ, ਵੀਰ ਦਵਿੰਦਰ ਸਿੰਘ ਵਡਾਲਾ ਸੱਚ ਦੀ ਆਵਾਜ਼ ਚੱਕਦਾ।
ਹੂੰ
ਸ਼ਹਿਰ ਦੇ ਵਿੱਚ ਮਾੜੇ ਚੰਗੇ ਕੰਮ ਹੋ ਰਹੇ, ਉੱਥੇ ਟਾਰਗੇਟ ਕਰੋ, ਨਾ ਕਿ ਮੈਨੂੰ ਧਮਕੀਆਂ ਦਿਓ ਰੋਜ਼ ਜਾਨੋਂ ਮਾਰਨ ਦੀਆਂ।
ਬਾਰਾਂ ਵਜੇ ਤੱਕ ਤੁਸੀਂ ਖੋਲ ਕੇ ਰੱਖੋਗੇ ਤੇ ਫਿਰ ਪੁਲਿਸ ਤੁਹਾਨੂੰ ਕੀ ਕਵੇ ਫਿਰ?
ਅਜੀ ਬਾਰਾਂ ਵਜੇ ਤੋਂ ਬਾਅਦ ਤੁਸੀਂ ਆਪ ਦੱਸ ਦਿਓ ਸ਼ਹਿਰ ਖੁੱਲ੍ਹਾ ਹੁੰਦਾ ਕਿ ਨਹੀਂ? ਨਾਲੇ ਇਸ਼ੂ ਬਾਰਾਂ ਵਜੇ ਜਾਂ ਇੱਕ ਵਜੇ ਜਾਂ ਗਿਆਰਾਂ ਵਜੇ ਦਾ ਨਹੀਂ, ਇਸ਼ੂ ਤਾਂ ਲਗਾਤਾਰ ਮੇਰੇ ਨਾਲ ਕੁੱਟ ਮਾਰਦਾ, ਇਸ਼ੂ ਤਾਂ ਲਗਾਤਾਰ ਮੇਰੇ ਤੇ ਅਵਾਰਾਗਰਦੀ ਦੇ ਕਿਰਤ ਕਰਨ ਵਾਲੇ ਤੇ ਪਰਚੇ ਦਾ।
ਹੂੰ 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 ਫਿਰ ਤੁਸੀਂ ਇਹਦੇ ਉੱਪਰ ਕੰਪਲੇਂਟ ਨਹੀਂ ਕੀਤੀ ਸੀਪੀ ਸਾਹਿਬ ਨੂੰ ਜਾ ਕੇ ਜਾਂ ਡੀਸੀ ਨੂੰ?
ਕੰਪਲੇਂਟ ਜੀ ਮੈਂ ਬੜੀਆਂ ਕੰਪਲੇਂਟਾਂ ਕਰ ਚੁੱਕਾ ਇਸ ਮੁੱਦੇ 'ਚ। ਮੈਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵੀ ਮਿਲ ਚੁੱਕਾ ਤਕਰੀਬਨ ਅੱਠ ਨੌਂ ਮਹੀਨੇ ਪਹਿਲੇ।
ਹੂੰ
ਉਹਨਾਂ ਨੇ ਸਵਪਨ ਸ਼ਰਮਾ ਜੀ ਨੂੰ, ਜਿਹੜੇ ਪੁਰਾਣੇ ਕਮਿਸ਼ਨਰ ਸਾਹਿਬ ਸੀਗੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਾਈ ਜਿਹੜਾ ਜਿਹੜਾ ਪੁਲਿਸ ਅਫਸਰ ਨੇ ਇਹਦੇ ਨਾਲ ਕੁੱਟਮਾਰ ਕੀਤੀ ਪੁਰਾਣੀ, ਤੇ ਉਹਨਾਂ ਦੇ ਖਿਲਾਫ ਪਰਚਾ ਦਿੱਤਾ ਜਾਵੇ।
ਹੂੰ
ਮੇਰੇ ਕੋਲ ਰਿਟਨ ਸਾਰੀ ਕੰਪਲੇਂਟ ਪਈ ਹੈ, ਸੀਐਮ ਸਾਹਿਬ ਨੇ ਮਾਰਕ ਕਰਕੇ ਕਮਿਸ਼ਨਰ ਸਾਹਿਬ ਨੂੰ ਦਿੱਤੀ ਸੀ ਜੀ। ਉਹ ਅੱਜ ਤੱਕ ਅੱਜ ਤੱਕ ਉਹਨਾਂ ਅਫਸਰਾਂ ਦੇ ਕੋਈ ਕਾਰਵਾਈ ਨਹੀਂ ਹੋਈ, ਔਰ ਉੱਥੇ ਬਕਾਇਦਾ ਮੈਂ ਕਿਹਾ ਸੀ ਕਿਸੇ ਵੇਲੇ ਵੀ ਮੈਨੂੰ ਮਰਵਾ ਸਕਦੇ ਨੇ ਜੀ।
ਸੀਐਮ ਸਰ। ਹੂੰ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਹਾਰਟ ਅਟੈਕ ਪਰੌਠੇ ਨਾਮਕ ਨੌਜਵਾਨ ਵੱਲੋਂ ਜਿਹੜਾ ਹੈ ਉਹ ਪੁਲਿਸ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਦੀ ਵੀਡੀਓ ਵਾਇਰਲ ਹੋਈ ਹੈ, ਖੈਬੜਬਾਜ਼ੀ ਦੀ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਨੌਜਵਾਨ ਵੱਲੋਂ ਵੀ ਪੁਲਿਸ ਦੇ ਉੱਪਰ ਵੱਡੇ ਸਵਾਲ ਚੱਕੇ ਗਏ। ਪੁਲਿਸ ਨੇ ਜਿਸ ਤਰੀਕੇ ਦੇ ਨਾਲ ਨੌਜਵਾਨ ਦੇ ਨਾਲ ਕੀਤਾ ਹੈ, ਉਹ ਕੀ ਕੁਝ ਰਿਹਾ, ਕੀ ਕੁਝ ਉਹ ਚੀਜ਼ ਸੀ, ਉਸ ਦਿਨ ਵੀਡੀਓ ਵਾਇਰਲ ਹੋਣ ਦਾ ਕਾਰਨ ਕੀ ਸੀ, ਵੀਡੀਓ ਬਣਾਉਣ ਦਾ ਕਾਰਨ ਕੀ ਸੀ, ਉਹ ਵੀਰ ਦਵਿੰਦਰ ਸਿੰਘ ਹੋਰਾਂ ਤੋਂ ਜ਼ਰੂਰ ਜਾਣਾਂਗੇ, ਕਿਉਂਕਿ ਇਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਹੈ। ਬਈ ਤੁਹਾਡੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਅੱਗ ਵਾਂਗੂ ਚੱਲੀ, ਤੁਸੀਂ ਸ਼ਰੇਆਮ ਪੁਲਿਸ ਨੂੰ ਕਹਿ ਰਹੇ ਹੋ ਕਿ ਵੀ ਪੁਲਿਸ ਨਸ਼ਾ ਵਿਕਾਉਂਦੀ ਹੈਗੀ ਹੈ, ਸਾਰਾ ਕੁਝ ਕਰਦੀ ਹੈ। ਪੁਲਿਸ ਨੂੰ ਕੀ ਸਿਰਫ ਵੀਰ ਦਵਿੰਦਰ ਸਿੰਘ ਹੀ ਦਿਖਦਾ ਹੈ, ਹਾਰਟ ਅਟੈਕ ਪਰੌਠਿਆਂ ਵਾਲਾ ਹੀ ਦਿਖਦਾ ਹੈ, ਬਾਕੀ ਜਲੰਧਰ ਦੇ ਵਿੱਚ ਹੋਰ ਕੋਈ ਨਹੀਂ ਕੋਈ ਨਹੀਂ ਦਿਖਦਾ? ਇਹ ਸ਼ਬਦ ਬਈ ਤੁਹਾਨੂੰ ਕਿਉਂ ਕਹਿਣੇ ਪੈ ਗਏ? ਤੁਹਾਨੂੰ ਵੀਡੀਓ ਕਿਉਂ ਬਣਾਉਣੀ ਪੈ ਗਈ? ਅਜਿਹਾ ਕੀ ਹੋਇਆ ਜਿਸ ਕਾਰਨ ਪੁਲਿਸ ਤੁਹਾਡੇ ਕੋਲ ਆਈ, ਤੁਹਾਡੇ ਨਾਲ ਜੋ ਕੁਝ ਵੀ ਹੋਇਆ ਉਹ ਸਾਰੀ ਚੀਜ਼ਾਂ ਕੀਤੀਆਂ?
ਜਦੋਂ ਜਦੋਂ ਕੋਈ ਸੱਚ ਦੀ ਆਵਾਜ਼ ਚੱਕਦਾ ਨਾ ਜੀ, ਉਹਦੇ ਪੁਲਿਸ ਮਗਰ ਪੈਂਦੀ ਪੈਂਦੀ ਹੈ। ਜਦੋਂ ਮੈਂ ਕਿਹਾ ਕਿ ਭਾਈ ਕਿਰਤ ਕਰਨ ਵਾਲੇ ਤੇ ਨਜਾਇਜ਼ ਧੱਕੇ ਨਾ ਕਰੋ, ਔਰ ਜਲੰਧਰ ਸ਼ਹਿਰ 'ਚ ਹੋਰ ਬੜੇ ਮਾੜੇ ਚੰਗੇ ਕੰਮ ਹੋ ਰਹੇ, ਚਿੱਟਾ ਵਿਕ ਰਿਹਾ, ਹੋਰ ਬੜੇ ਬੜੇ ਮਾੜੇ ਚੰਗੇ ਕੰਮ ਹੋ ਰਹੇ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਜੀ, ਕਿਹਨੂੰ ਨਹੀਂ ਪਤਾ, ਸਾਰੇ ਪੱਤਰਕਾਰ ਵੀਰਾਂ ਨੂੰ ਵੀ ਪਤਾ ਹੈ। ਹਾਂਜੀ, ਖੁੱਲ ਕੇ ਕਿਸੇ ਕਿਸੇ 'ਚ ਦਮ ਹੁੰਦਾ ਜੀ ਖੁੱਲ ਕੇ ਬੋਲਣ ਦਾ। ਮੈਂ ਖੁੱਲ ਕੇ ਬੋਲ ਰਿਹਾ, ਮੇਰੇ ਮਗਰ ਪੈ ਜਾਂਦੇ ਜੀ। ਹੋਰ ਮੇਰਾ ਕੋਈ ਕਿਸੇ ਨਾਲ ਪਰਸਨਲ ਕੋਈ ਗੱਲ ਨਹੀਂ ਹੈ। ਔਰ ਲਗਾਤਾਰ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਮਰਵਾਉਣ ਦੀਆਂ ਵੀ।
ਕੌਣ ਦੇ ਰਿਹਾ ਧਮਕੀਆਂ?
ਪੁਲਿਸ ਪ੍ਰਸ਼ਾਸਨ ਹੀ ਜੀ, ਲਗਾਤਾਰ ਓਪਨ ਸ਼ਰੇਆਮ। ਪਿਛਲੇ ਢਾਈ ਸਾਲ ਤੋਂ ਮੈਂ ਇਸ ਚੀਜ਼ ਨੂੰ ਬੇਨਤੀ ਕਰ ਰਿਹਾ। ਜਦੋਂ ਕਿਸੇ ਦਿਨ ਮੈਂ ਪਿੱਛੇ ਜਾ ਸਾਰੀ ਵੀਡੀਓਜ਼ ਪਾ ਰਿਹਾ ਸੀਗਾ ਕਿ ਭਾਈ ਮੇਰੇ ਤੇ ਝੂਠਾ ਮੁਕੱਦਮਾ ਦੇਣਗੇ ਦੇਣਗੇ, ਅੱਜ ਦੇ ਦਿੱਤਾ। ਔਰ ਅੱਜ ਮੈਂ ਤੁਹਾਨੂੰ ਐਡਵਾਂਸ ਦੱਸ ਦਿੰਦਾ, ਬਹੁਤ ਜਲਦੀ ਇਹਨਾਂ ਦੀ ਸਾਜ਼ਿਸ਼ ਚੱਲ ਰਹੀ ਹੋਰ ਪਰਚੇ ਦੇਣੇ 'ਚ, ਨਾਲੇ ਮੈਨੂੰ ਕਿਸੇ ਨਾ ਕਿਸੇ ਤਰੀਕੇ ਮਰਵਾਉਣਗੇ ਜ਼ਰੂਰ। ਜਿਹੜਾ ਕੋਈ ਵੀ ਸੱਚ ਦੀ ਆਵਾਜ਼ ਚੱਕਦਾ ਨਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਬਣਵਾ ਮਰਵਾ ਦਿੱਤਾ ਜਾਂਦਾ ਜੀ।
ਅੱਛਾ ਬਾਈ, ਤੁਸੀਂ ਸਿੱਧਾ ਪੁਲਿਸ ਦੇ ਉੱਪਰ ਐਲੀਗੇਸ਼ਨ ਵੱਡੇ ਲਗਾ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਉਹ
ਹੈ ਜੀ? ਜੋ ਮਰਜ਼ੀ ਕਰ ਲੈਣ ਜੀ, ਕੀ ਝੂਠਾ ਪਰਚਾ ਹੋ ਗਿਆ ਸ਼ਹਿਰ ਦੇ ਵਿੱਚ, ਜਲੰਧਰ ਸ਼ਹਿਰ ਵਿੱਚ ਇੱਕ ਕਿਰਤ ਕਰਨ ਵਾਲੇ ਤੇ। ਬਾਕੀ ਇਹਨਾਂ ਤੋਂ ਸਾਰੇ ਕੰਮ ਇਹਨਾਂ ਨੇ ਖਤਮ ਹੋ ਗਏ ਸ਼ਹਿਰ 'ਚ, ਹੋਰ ਕੋਈ ਕੰਮ ਨਹੀਂ ਮਾੜਾ ਚੰਗਾ ਹੋ ਰਿਹਾ ਜਿੱਥੇ ਇਹਨਾਂ ਦਾ ਫੋਕਸ ਹੋਵੇ। ਸਿਰਫ ਇਹਨਾਂ ਦਾ ਫੋਕਸ ਹੈ ਕਿ ਕੋਈ ਕਿਰਤ ਕਰ ਰਿਹਾ ਸ਼ਹਿਰ ਦੇ ਵਿੱਚ, ਆਪਾਂ ਉਹਨੂੰ ਬੰਦ ਕਰਾਈਏ, ਬਸ। ਇਹਨਾਂ ਕੋਈ ਕੰਮ ਰਹਿ ਗਿਆ ਸ਼ਹਿਰ 'ਚ, ਬਾਕੀ ਸਾਰੇ ਕੰਮ ਕਰਕੇ ਵਿਹਲੇ ਬੈਠੇ ਹੋਏ ਨੇ।
ਹਾਰਟ ਅਟੈਕ ਪਰੌਠਿਆਂ ਵਾਲਾ ਹੀ ਦਿਖਦਾ ਹੈ ਬਈ ਪੁਲਿਸ?
ਬਸ ਸ਼ਹਿਰ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੱਤਰਕਾਰ ਵੀਰ ਸ਼ਹਿਰ ਇਹ ਪੰਜਾਬ ਦੇ ਦੱਸ ਦੇਣ, ਜਲੰਧਰ ਸ਼ਹਿਰ ਦੇ ਸਾਰੇ ਪੱਤਰਕਾਰ ਕਹਿ ਦੇਣ ਕਿ ਵੀਰ ਦਵਿੰਦਰ ਸਿੰਘ ਵਡਾਲਾ ਹੀ ਇਕੱਲਾ ਹਾਰਟ ਅਟੈਕ ਬਾਰਾਂ ਵਜੇ ਤੋਂ ਬਾਅਦ ਖੁੱਲਦਾ, ਬਾਕੀ ਸ਼ਹਿਰ ਨਹੀਂ ਖੁੱਲਾ ਹੁੰਦਾ। ਇਹ ਪੱਤਰਕਾਰ ਵੀਰ ਹੀ ਗਵਾਹੀ ਭਰ ਦੇਣ ਇਸ ਚੀਜ਼ ਦੀ। ਜੇ ਕਹਿ ਦੇਣਗੇ ਪੱਤਰਕਾਰ ਵੀਰ ਤੇ ਕਿ ਸ਼ਹਿਰ ਬਾਰਾਂ ਵਜੇ ਤੋਂ ਬਾਅਦ ਵੀਰ ਦਵਿੰਦਰ ਸਿੰਘ ਕੋਈ ਨਹੀਂ ਖੋਲਦਾ ਪਿਆ, ਤੇ ਮੇਰੇ ਤੇ ਇੱਕ ਹੋਰ ਪਰਚਾ ਅਵਾਰਾਗਰਦੀ ਦਾ ਦੇ ਦੇਣ ਜੀ। ਉਹ ਯਾਰ ਸਾਰਾ ਸ਼ਹਿਰ ਖੁੱਲਾ ਹੁੰਦਾ ਹੈ, ਨਜਾਇਜ਼ ਮੇਰੇ ਨਾਲ ਧੱਕੇਸ਼ਾਹੀ ਇਹਨਾਂ ਦੀ ਚੱਲ ਰਹੀ, ਮੇਰੇ ਨਾਲ ਹੀ ਕੁੱਟਮਾਰ ਲਗਾਤਾਰ ਚੱਲ ਰਹੀ ਯਾਰ। ਔਰ ਓਪਨ ਪੁਲਿਸ ਅਫਸਰ ਕੁੱਟ ਕੇ ਚੱਲ ਜਾਂਦੇ ਨੇ ਤੇ ਕੋਈ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਹੁੰਦਾ ਜੀ। ਮੈਂ ਹੀ ਉਸੇ ਦਿਨ ਜਿਸ ਦਿਨ ਮੇਰੇ ਨਾਲ ਲਾਸਟ ਕੁੱਟਮਾਰ ਕਰਕੇ ਗਏ ਨੇ, ਇਹ ਇੱਕ ਸਾਲ ਦੇ ਵਿੱਚ ਘੱਟੋ ਘੱਟ ਬਾਰਾਂ ਵਾਰੀ ਕੁੱਟਮਾਰ ਕਰ ਗਏ ਜੀ। ਇਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਕੋਈ ਪਰਚਾ ਨਹੀਂ, ਸਗੋਂ ਮੇਰੇ ਖਿਲਾਫ ਹੀ ਪਰਚਾ ਦੇ ਦਿੱਤਾ ਜਾਂਦਾ ਜੀ ਮੈਨੂੰ ਚੁੱਪ ਕਰਾਉਣ ਲਈ ਕਿ ਇਹ ਪੁਲਿਸ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰ ਸਕੇ।
ਮੈਨੂੰ ਸ਼ਹਿਰ 'ਚ ਬਦਨਾਮ ਕੀਤਾ ਜਾ ਰਿਹਾ, ਪਰ ਸਾਰੀ ਦੁਨੀਆ ਨੂੰ ਪਤਾ ਹੈ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਲਿਆਂ ਨੂੰ, ਸਾਰੇ ਪੱਤਰਕਾਰ ਵੀਰਾਂ ਨੂੰ ਦਿਲੋਂ ਪਤਾ ਹੈ ਕਿ ਭਾਈ ਬੱਚਾ ਕਿਰਤ ਕਰ ਰਿਹਾ, ਵੀਰ ਦਵਿੰਦਰ ਸਿੰਘ ਵਡਾਲਾ ਸੱਚ ਦੀ ਆਵਾਜ਼ ਚੱਕਦਾ।
ਹੂੰ
ਸ਼ਹਿਰ ਦੇ ਵਿੱਚ ਮਾੜੇ ਚੰਗੇ ਕੰਮ ਹੋ ਰਹੇ, ਉੱਥੇ ਟਾਰਗੇਟ ਕਰੋ, ਨਾ ਕਿ ਮੈਨੂੰ ਧਮਕੀਆਂ ਦਿਓ ਰੋਜ਼ ਜਾਨੋਂ ਮਾਰਨ ਦੀਆਂ।
ਹੂੰ ਇਹ ਧਮਕੀਆਂ ਕੌਣ ਦੇ ਰਿਹਾ ਬਈ?
ਪੁਲਿਸ ਪ੍ਰਸ਼ਾਸਨ ਦੇ ਰਿਹਾ ਲਗਾਤਾਰ।
ਕੌਣ ਹੈ? ਨਾਮ ਲੈ ਦਿਓ ਬਈ ਤੁਸੀਂ ਸਿੱਧਾ
ਨਾਮ ਜੀ ਇੱਕ ਬੰਦਾ ਹੋਵੇ ਤਾਂ ਤੁਹਾਨੂੰ ਦੱਸੀਏ।
ਲੈ ਦਿਓ, ਸਾਰਿਆਂ ਦੇ ਲੈ ਦਿਓ।
ਉਹ ਜੀ ਮੈਨੂੰ ਕੱਲੇ ਕੱਲੇ ਦਾ ਨਾਮ ਨਹੀਂ ਪਤਾ, ਪੰਜ ਸੱਤ ਦਸ ਬੰਦਿਆਂ ਦਾ ਨਾਮ ਪਤਾ ਹੈ।
ਹੂੰ ਦੱਸ ਦਿਓ ਤੁਸੀਂ।
ਤੇ ਮੈਂ ਨਹੀਂ ਜੀ ਐਦਾਂ ਓਪਨ ਜ਼ਰੂਰ ਲਵਾਂਗੇ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਹੂੰ
ਮੈਂ ਆਪਣੀ ਇੰਸਟਾਗ੍ਰਾਮ ਹਾਰਟ ਅਟੈਕ ਪਰੌਂਠੇ ਦਾ।
ਹੂੰ ਤੁਸੀਂ ਐਸਐਚਓ ਦੇ ਉੱਪਰ ਐਸਐਚਓ ਦਾ ਨਾਮ ਲੈ ਦਿੱਤਾ, ਦੂਜਿਆਂ ਦਾ ਨਾਮ ਲੈਣ ਦੇ ਵਿੱਚ ਕੀ ਫਰਕ ਹੈਗਾ?
ਨਹੀਂ, ਕੋਈ ਫਰਕ ਨਹੀਂ ਜੀ। ਉਹ 'ਚ ਅਧਿਕਾਰੀ ਕਈ ਇਹਦੇ ਵਿੱਚ ਰਲੇ, ਕਈ ਪੋਲੀਟੀਕਲ ਬੰਦੇ ਰਲੇ ਹੋਏ ਨੇ ਜੀ ਇਸ ਚੀਜ਼ ਵਿੱਚ।
ਹੂੰ ਹੂੰ
ਕੋਈ ਇਹ 'ਚ ਇੱਕ ਅੱਧੇ ਬੰਦੇ ਦਾ ਕੰਮ ਨਹੀਂ ਹੈ ਜਿਹੜਾ ਮੇਰੇ,
ਇੱਕ ਕਿਰਤ ਕਰਨ ਵਾਲੇ ਮੁੰਡੇ ਦੇ ਮਗਰ ਇੰਨੇ ਇੰਨੇ ਬੰਦੇ ਲੱਗ ਗਏ, ਇਹ ਕਿਉਂ ਲੱਗ ਗਏ ਬਈ?
ਪਤਾ ਨਹੀਂ ਜੀ ਕਿਉਂ ਇਹਨਾਂ ਨੂੰ ਚੁੱਭਦਾ ਵਾਂ ਮੈਂ ਜਲੰਧਰ ਸ਼ਹਿਰ ਦੇ ਵਿੱਚ।
ਹੂੰ
ਉਹ ਮੇਰੇ ਮਗਰ ਲੱਗ ਕੇ ਕਈ ਸ਼ਹਿਰ ਕਈ ਸ਼ਹਿਰਾਂ ਦੇ ਵਿੱਚ ਲੋਕੀ ਰਾਤੀ ਆ ਪਰੌਂਠੇ ਦੇਸੀ ਘਿਓ ਦੇ ਕਈਆਂ ਦੇ ਘਰ ਕਿਰਤ ਜਿਹੜੀ ਰੋਟੀ ਤੋਂ, ਹਾਂਜੀ, ਤੇ ਕਈਆਂ ਨੇ ਮੈਨੂੰ ਕਾਪੀ ਕਰਕੇ ਆਪਣੇ ਪਰੌਂਠੇ ਖੋਲੇ।
ਕਰਨ ਲੱਗ ਪਏ।
ਮੈਨੂੰ ਇਸ ਚੀਜ਼ ਨਾਲ ਕੋਈ ਪ੍ਰੋਬਲਮ ਨਹੀਂ ਯਾਰ, ਕਈਆਂ ਦੇ ਘਰ ਚੱਲਣ ਲੱਗ ਗਏ, ਸ਼ੁਕਰ ਹੈ ਗੁਰੂ ਸਾਹਿਬ ਦਾ, ਬੜਾ ਸ਼ੁਕਰ ਹੈ।
ਹੂੰ ਹੂੰ
ਤੁਹਾਨੂੰ ਵੀ ਪਤਾ ਹੈ ਜਲੰਧਰ ਸ਼ਹਿਰ ਦੇ ਵਿੱਚ ਆ ਹਾਰਟ ਅਟੈਕ ਪਰੌਂਠੇ ਦੇ ਨਾਂ ਤੇ ਜਿਹੜਾ ਦੇਸੀ ਘਿਓ ਦੇ ਪਰੌਂਠੇ ਸਟਾਰਟ ਕੀਤੇ, ਲੋਕੀ ਬਹੁਤ ਸਾਥ ਦਿੰਦੇ, ਬਹੁਤ ਪਿਆਰ ਕਰਦੇ ਨੇ। ਜੇ ਪਿਆਰ ਕਰ ਰਹੇ ਤੇ ਉੱਥੇ ਰਸ਼ ਪੈਂਦਾ ਜੀ, ਰਸ਼ ਪੈਣ ਤੋਂ ਉਹਨਾਂ ਨੂੰ ਪ੍ਰੋਬਲਮ ਹੁੰਦੀ ਮੇਰੇ ਤੋਂ ਜੀ।
ਹੂੰ ਹੂੰ ਪ੍ਰੋਬਲਮ ਕਿਹਨੂੰ ਹੁੰਦੀ ਹੈ ਪਹਿਲਾਂ, ਸਭ ਤੋਂ ਪਹਿਲਾਂ?
ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਜੀ, ਹੋਰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਮੇਰੇ ਤੋਂ।
ਹੂੰ ਬਾਰਾਂ ਵਜੇ ਤੱਕ ਤੁਸੀਂ ਖੋਲ ਕੇ ਰੱਖੋਗੇ ਤਾਂ ਫਿਰ ਪੁਲਿਸ ਤੁਹਾਨੂੰ ਕੀ ਕਵੇ ਫਿਰ?
ਜੀ ਬਾਰਾਂ ਵਜੇ ਤੋਂ ਬਾਅਦ ਤੁਸੀਂ ਆਪ ਦੱਸ ਦਿਓ ਸ਼ਹਿਰ ਖੁੱਲ੍ਹਾ ਹੁੰਦਾ ਕਿ ਨਹੀਂ? ਨਾਲੇ ਇਸ਼ੂ ਬਾਰਾਂ ਵਜੇ ਜਾਂ ਇੱਕ ਵਜੇ ਜਾਂ ਗਿਆਰਾਂ ਵਜੇ ਦਾ ਨਹੀਂ, ਇਸ਼ੂ ਤਾਂ ਲਗਾਤਾਰ ਮੇਰੇ ਨਾਲ ਕੁੱਟ ਮਾਰਦਾ, ਇਸ਼ੂ ਤਾਂ ਲਗਾਤਾਰ ਮੇਰੇ ਤੇ ਅਵਾਰਾਗਰਦੀ ਦੇ ਕਿਰਤ ਕਰਨ ਵਾਲੇ ਤੇ ਪਰਚੇ ਦਾ।
ਹੂੰ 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 ਫਿਰ ਤੁਸੀਂ ਇਹਦੇ ਉੱਪਰ ਕੰਪਲੇਂਟ ਨਹੀਂ ਕੀਤੀ ਸੀਪੀ ਸਾਹਿਬ ਨੂੰ ਜਾ ਕੇ ਜਾਂ ਡੀਸੀ ਨੂੰ?
ਕੰਪਲੇਂਟ ਜੀ ਮੈਂ ਬੜੀਆਂ ਕੰਪਲੇਂਟਾਂ ਕਰ ਚੁੱਕਾ ਇਸ ਮੁੱਦੇ 'ਚ। ਮੈਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵੀ ਮਿਲ ਚੁੱਕਾ ਤਕਰੀਬਨ ਅੱਠ ਨੌਂ ਮਹੀਨੇ ਪਹਿਲੇ।
ਹੂੰ
ਉਹਨਾਂ ਨੇ ਸਵਪਨ ਸ਼ਰਮਾ ਜੀ ਨੂੰ, ਜਿਹੜੇ ਪੁਰਾਣੇ ਕਮਿਸ਼ਨਰ ਸਾਹਿਬ ਸੀਗੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਾਈ ਜਿਹੜਾ ਜਿਹੜਾ ਪੁਲਿਸ ਅਫਸਰ ਨੇ ਇਹਦੇ ਨਾਲ ਕੁੱਟਮਾਰ ਕੀਤੀ ਪੁਰਾਣੀ, ਤੇ ਉਹਨਾਂ ਦੇ ਖਿਲਾਫ ਪਰਚਾ ਦਿੱਤਾ ਜਾਵੇ।
ਹੂੰ
ਮੇਰੇ ਕੋਲ ਰਿਟਨ ਸਾਰੀ ਕੰਪਲੇਂਟ ਪਈ ਹੈ, ਸੀਐਮ ਸਾਹਿਬ ਨੇ ਮਾਰਕ ਕਰਕੇ ਕਮਿਸ਼ਨਰ ਸਾਹਿਬ ਨੂੰ ਦਿੱਤੀ ਸੀ ਜੀ। ਉਹ ਅੱਜ ਤੱਕ ਅੱਜ ਤੱਕ ਉਹਨਾਂ ਅਫਸਰਾਂ ਦੇ ਕੋਈ ਕਾਰਵਾਈ ਨਹੀਂ ਹੋਈ।
ਸੀਐਮ ਸਰ। ਹੂੰ
ਔਰ ਉੱਥੇ ਬਕਾਇਦਾ ਮੈਂ ਕਿਹਾ ਸੀ ਕਿਸੇ ਵੇਲੇ ਵੀ ਮੈਨੂੰ ਮਰਵਾ ਸਕਦੇ ਨੇ ਜੀ।
ਹੂੰ
ਮੈਨੂੰ ਧਮਕੀਆਂ ਜਾਨੋਂ ਮਾਰਨ ਦੀਆਂ ਮਿਲ ਰਹੀਆਂ। ਸੀਐਮ ਸਾਹਿਬ ਨੇ ਮਾਰਕ ਕਰਕੇ ਸਪੈਸ਼ਲ ਬਾਈ ਹੈਂਡ ਮੇਰੇ ਸਾਹਮਣੇ ਕਮਿਸ਼ਨਰ ਸਾਹਿਬ ਨੂੰ ਦਿੱਤੀ ਸੀ। ਅੱਜ ਤੱਕ ਉਹਨਾਂ ਅਫਸਰਾਂ ਦੇ ਕੋਈ ਖਿਲਾਫ ਕਾਰਵਾਈ ਨਹੀਂ ਹੋਈ। ਔਰ ਉਸ ਤੋਂ ਬਾਅਦ ਤਕਰੀਬਨ ਪੰਜ ਛੇ ਵਾਰੀ ਹੋਰ ਵਾਰਦਾਤਾਂ ਹੋ ਚੁੱਕੀਆਂ ਨੇ। ਮੇਰੇ ਤੇ ਮੇਰਾ ਉਹਨਾਂ ਦੇ ਅਫਸਰਾਂ ਦੇ ਖਿਲਾਫ ਤਾਂ ਕੀ ਐਕਸ਼ਨ ਲੈਣਾ, ਮੇਰੇ ਤੇ ਉਲਟਾ ਪਰਚਾ ਦੇ ਦਿੱਤਾ ਜਾਂਦਾ ਜੀ।
ਅੱਛਾ, ਤੁਹਾਡੇ ਨਾਲ ਕੁੱਟਮਾਰ ਕਿਉਂ ਕੀਤੀ ਜਾਂਦੀ ਹੈ? ਪੁਲਿਸ ਵਾਲੇ ਤੁਹਾਨੂੰ ਕਿਉਂ ਕੁੱਟਦੇ ਨੇ? ਤੁਹਾਨੂੰ ਤੁਸੀਂ ਪਰੌਂਠੇ ਲਗਾਉਂਦੇ ਹੋ ਬਾਰਾਂ ਵਜੇ ਤੱਕ, ਇਸ ਲਈ ਕੁੱਟਮਾਰ ਕੀਤੀ ਜਾਂਦੀ ਹੈ? ਫਿਰ ਕੋਈ ਹੋਰ ਕਾਰਨ ਹੈ ਬਈ ਤੁਹਾਨੂੰ ਕੁੱਟਦੇ ਕਿਉਂ ਪਏ ਨੇ?
ਪਰਮਾਤਮਾ ਜਾਣਦਾ ਜੀ ਇਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਹਾਂਜੀ, ਤੇ ਲਗਾਤਾਰ ਮੇਰੇ ਨਾਲ ਨਜਾਇਜ਼ ਕਰਦੇ ਆ ਰਹੇ ਪਿਛਲੇ ਢਾਈ ਸਾਲਾਂ ਤੋਂ।
ਹੂੰ
ਤੁਹਾਨੂੰ ਪਤਾ ਪੁਲਿਸ ਧੱਕਾ ਕਰਦੀ ਆਈ ਹੈ।
ਹਾਂਜੀ, ਉਹ ਮੇਰੇ ਨਾਲ ਹੋ ਰਿਹਾ ਜਲੰਧਰ ਸ਼ਹਿਰ ਵਿੱਚ, ਪੰਜਾਬ ਦੀ ਧਰਤੀ 'ਚ। ਸਾਰਿਆਂ ਨੂੰ ਬੇਨਤੀ ਕਰਾਂਗਾ, ਤੀਹ ਤਰੀਕ ਨੂੰ ਮਾਰਨਿੰਗ ਦਸ ਵਜੇ ਸਾਰੇ ਆਪਾਂ ਇਕੱਠੇ ਹੋ ਕੇ ਹਾਰਟ ਅਟੈਕ ਪਰੌਂਠਿਆਂ ਵਾਲੇ ਦਾ ਸਾਥ ਦਿਓ। ਭਾਈ, ਅੱਜ ਇਹ ਕਿਰਤ ਕਰਨ ਵਾਲੇ ਨਾਲ ਇਦਾਂ ਧੱਕਾਸ਼ਾਹੀ ਕਰ ਰਹੀ, ਕੱਲ ਤੁਹਾਡੀ ਵੀ ਵਾਰੀ ਆ ਸਕਦੀ। ਪਰਮਾਤਮਾ ਇਦਾਂ ਦਾ ਦੁੱਖ ਦੀ ਘੜੀ ਕਿਸੇ ਦਾ ਨਾ ਲਿਆਵੇ, ਕਿਸੇ ਦੁਸ਼ਮਣ ਤੇ ਵੀ ਨਾ ਲਿਆਵੇ। ਜੋ ਮੇਰੇ ਨਾਲ ਇਹ ਲਗਾਤਾਰ ਬੱਤੀ ਸਾਲ ਦੀ ਮੇਰੀ ਉਮਰ ਹੈ ਜੀ, ਜੋ ਮੇਰੇ ਨਾਲ ਤਸ਼ੱਦਦ, ਜੋ ਮੇਰੇ ਨਾਲ ਕੁੱਟਮਾਰ, ਹਾਂਜੀ, ਰੋਡ ਤੇ ਖੜ ਕੇ ਜੋ ਇਨਸਲਟ, ਟੋਰਚਰ ਕਰ ਰਹੇ ਨੇ ਮੈਨੂੰ, ਪਰਮਾਤਮਾ ਇਦਾਂ ਦਾ ਕਦੀ ਕਿਸੇ ਦੇ ਦਿਨ ਨਾ ਲਿਆਵੇ। ਔਰ ਸਭ ਤੋਂ ਵੱਡੀ ਗੱਲ, ਮੇਰੀ ਸੱਠ ਸਾਲ ਦੀ ਅੰਮ੍ਰਿਤਧਾਰੀ ਮਾਤਾ ਅੱਜ ਕੱਲ੍ਹ ਮੇਰੇ ਨਾਲ ਬਹਿ ਰਹੇ ਨੇ ਉੱਥੇ ਮੇਰੇ ਫਾਦਰ ਦੀ ਡੈਥ ਤੋਂ ਬਾਅਦ। ਮੇਰੇ ਪਿਤਾ ਜੀ ਵੀ ਇਹਨਾਂ ਦੀ ਫਿਕਰਾਂ ਕਰਕੇ ਗਏ ਨੇ, ਜੋ ਲਗਾਤਾਰ ਉਹਨਾਂ ਨਾਲ ਵੀ ਟੋਰਚਰ ਪੁਨਾ ਕਰ ਰਹੇ ਸੀ ਅਫਸਰ। ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਉਹ ਸਾਰੇ ਮੀਡੀਆ ਭਾਈਚਾਰੇ ਨੂੰ ਵੀ ਪਤਾ ਹੈ ਕਿ ਲਗਾਤਾਰ ਮੇਰੇ ਨਾਲ ਧੱਕਾ ਹੋ ਰਿਹਾ ਹੈ। ਤੁਹਾਨੂੰ ਸਾਰਿਆਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਹੈ ਯਾਰ, ਖੁੱਲ ਕੇ ਮੇਰਾ ਸਾਥ ਦਿਓ ਦਿਲੋਂ ਮੇਰਾ ਵੀਰ।
ਹੂੰ ਅੱਛਾ ਬਾਈ, ਤੁਸੀਂ ਅ, ਇੱਕ ਗੱਲ ਜ਼ਰੂਰ ਤੁਸੀਂ ਇਹ ਕਹੀ ਕਿ ਬਈ ਜੋ ਕੁਝ ਵੀ ਹੋਇਆ, ਤੁਸੀਂ ਬਈ ਐਸਐਚਓ ਦਾ ਖੁੱਲ ਖੁੱਲ ਕੇ ਨਾਮ ਕਿਉਂ ਲੈ ਰਹੇ ਹੋ? ਨਾਮ ਦੱਸੋ ਬਈ, ਕਿਹੜੇ ਐਸਐਚਓ ਹੈ, ਕੌਣ ਭੇਜਦਾ ਪਿਆ ਹੈ?
ਅਜੈਬ ਸਿੰਘ ਤੇ ਹੋਰ ਕਈ ਉੱਚ ਅਧਿਕਾਰੀ ਵੀ ਨੇ ਜੀ। ਇੱਕ ਅਫਸਰ ਨਹੀਂ ਰਲਿਆ ਮੇਰੇ ਕੇਸ ਵਿੱਚ, ਬੜੇ ਅਫਸਰ ਨੇ ਜੀ। ਇੱਕ ਦਾ ਤਾਂ ਮੈਂ ਨਾਂ ਨਾਮ ਤਾਂ ਲਵਾਂ, ਅਜੈਬ ਸਿੰਘ ਮੇਨ ਹੈ, ਛੇ ਨੰਬਰ ਮਾਡਲ ਟਾਊਨ। ਉਹਨੇ ਲਗਾਤਾਰ ਮੇਰੇ ਨਾਲ ਕੁੱਟਮਾਰ ਦੋ ਵਾਰੀ ਕੀਤੀ ਔਰ ਹੋਰ ਵੀ ਕਈ ਅਫਸਰ ਨੇ, ਇੱਕ ਅ- ਅਜੈਬ ਸਿੰਘ ਨਹੀਂ ਹੈ, ਹੋਰ ਵੀ ਕਈ ਮੇਰੇ ਵਾਲੇ ਕੇਸ ਵਿੱਚ ਅਫਸਰ ਨੇ।
ਮਤਲਬ ਜਿਹੜੇ ਤੁਹਾਡੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਰ ਰਹੇ ਨੇ।
ਹਾਂਜੀ। ਲਗਾਤਾਰ।
ਅੱਛਾ ਬਾਈ, ਤੁਸੀਂ ਅ, ਜਿਸ ਤਰੀਕੇ ਦੇ ਨਾਲ ਦੱਸਿਆ ਕਿ ਤੁਹਾਡੇ ਨਾਲ ਕੁੱਟਮਾਰ ਹੋਈ, ਤੁਸੀਂ ਜਿਹੜੀ ਵੀਡੀਓ ਬਣਾਈ ਸੀਗੀ ਉਹ ਕਿਉਂ ਬਣਾਈ ਸੀਗੀ ਬਈ? ਕਿਸ ਪੱਖੋਂ ਤੁਹਾਨੂੰ ਬਣਾਉਣੀ ਪਈ? ਉਦੋਂ ਕੁੱਟਮਾਰ ਕਰ ਰਹੇ ਸੀ ਤੁਹਾਡੇ ਨਾਲ?
ਉਦੋਂ ਕੁੱਟਮਾਰ ਨਹੀਂ, ਕੁੱਟਮਾਰ ਕਰਦੇ ਹੋਣ ਤੇ ਮੇਰੇ ਹੱਥ 'ਚ ਫੋਨ ਹੀ ਨਹੀਂ ਹੋਣਾ ਸੀ। ਆਉਂਦਿਆਂ ਗਾਲਾਂ ਕੱਢਣ ਲੱਗ ਗਏ ਜੀ। ਗਾਲਾਂ ਕੱਢਦੇ ਦੀ ਜਦੋਂ ਮੈਂ ਬਣਾਈ, ਉਦੋਂ ਤੱਕ ਗਾਲਾਂ ਕੱਢਦੇ ਚੁੱਪ ਹੋ ਗਏ ਜੀ। ਅ, ਚੁੱਪ ਹੋ ਗਏ ਤੇ ਮੇਰੇ ਹੱਥੋਂ ਆ, ਧੱਕਾ ਮੁੱਕੀ ਕੀਤੀ, ਚਪੇੜਾ ਮਾਰਨ ਦੀ ਮੈਨੂੰ ਪੂਰੀ ਉਹਨਾਂ ਨੇ ਕੀਤੀ। ਸਾਰੇ ਬੰਦੇ ਖੜੇ ਸੀ ਜੀ, ਕਈ ਪੱਤਰਕਾਰ ਵੀਰ ਵੀ ਖੜੇ ਸੀਗੇ, ਉਹਨਾਂ ਸਾਹਮਣੇ ਮੇਰੇ ਨਾਲ ਕੁੱਟਮਾਰ ਹੋਈ। ਪੱਗ ਲਈ ਮੇਰੀ ਅੱਧੀ, ਮੈਂ ਉਹਨੂੰ ਸੰਭਾਲਿਆ। ਤੇ ਬੜਾ ਅੰਦਰੋਂ ਮਨ ਦੁਖਦਾ ਜੀ ਇਹ ਚੀਜ਼ਾਂ ਕਿ ਕਿਰਤ ਕਰਨ ਵਾਲੇ ਨਾਲ ਲਗਾਤਾਰ ਕੁੱਟਮਾਰ ਹੋ ਰਹੀ ਹੈ ਜਲੰਧਰ ਸ਼ਹਿਰ ਦੇ ਵਿੱਚ ਤੇ ਸਾਰੇ ਚੁੱਪ ਕਰ ਰਹੇ ਨੇ। ਪੰਜਾਬ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਭਾਈ, ਅ, ਡਟ ਕੇ ਮੇਰਾ ਸਾਥ ਦਿਓ। ਤੀਹ ਤਰੀਕ ਮਾਰਨਿੰਗ ਦਸ ਵਜੇ ਸਵੇਰੇ ਆਪਾਂ ਸਾਰੇ ਜਲੰਧਰ ਸ਼ਹਿਰ 'ਚ ਇਕੱਠੇ ਹੋ ਕੇ।
ਅੱਛਾ ਬਾਈ, ਤੁਹਾਡੀ ਬੋਲ ਦੇ ਵਿੱਚ ਡਰ ਲੱਗ ਅ, ਡਰ ਨਜ਼ਰ ਆ ਰਿਹਾ ਹੈ। ਡਰ ਕਿਸ ਚੀਜ਼ ਦਾ ਬਾਈ ਤੁਹਾਨੂੰ?
ਡਰ ਜੀ ਦੇਖੋ, ਪੁਲਿਸ ਅਫਸਰ ਨੇ, ਉਹਨਾਂ ਕੋਲ ਪਾਵਰਾਂ ਨੇ, ਪਰ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਕੋਈ ਡਰ ਨਹੀਂ। ਬਾਬਾ ਦੀਪ ਸਿੰਘ ਦੀ ਕਿਰਪਾ, ਜਿਹਦੇ ਸਿਰ ਤੇ ਬਾਬਾ ਦੀਪ ਸਿੰਘ ਦਾ ਹੱਥ ਹੋਵੇ ਉਹਦੇ ਵਿੱਚ ਡਰ ਨਹੀਂ ਹੁੰਦਾ, ਭੈ ਨਹੀਂ ਹੁੰਦਾ ਜੀ। ਹਾਂਜੀ, ਫਿਰ ਵੀ ਚਲੋ ਉਹਨਾਂ ਕੋਲ ਵਰਦੀ ਦੀ ਅ, ਹੈਗੀ ਹੈ ਕਿ ਪਾਵਰ ਹੈ, ਪਾਵਰ ਵਿੱਚ ਨੇ। ਅਸੀਂ ਬਿਨਾਂ ਪਾਵਰ ਤੋਂ ਆ, ਤਾਂ ਹੀ ਸਾਡੇ ਨਾਲ ਰੋਜ਼ ਕੁੱਟਮਾਰ ਹੁੰਦੀ ਹੈ। ਜੇ ਸਾਡੇ ਕੋਲ ਪਾਵਰ ਨਹੀਂ ਹੈਗੀ, ਸਾਡੇ ਕੋਲ ਸਿਰਫ ਪਾਵਰ ਹੈ ਉਹ ਗੁਰੂ ਸਾਹਿਬ ਦੀ।
ਹਾਂਜੀ, ਆਮ ਪਬਲਿਕ ਦੀ। ਜੋ ਆਮ ਪਬਲਿਕ ਜਦੋਂ ਕੱਲ ਸਵੇਰੇ ਤੀਹ ਤਰੀਕ ਸਵੇਰੇ ਦਸ ਵਜੇ ਇਕੱਠੀ ਹੋਏਗੀ, ਜੇਕਰ ਇਕੱਠੀ ਹੋ ਗਈ, ਫਿਰ ਇਹਨਾਂ ਨੂੰ ਪਤਾ ਚੱਲੇਗੀ ਆਮ ਪਬਲਿਕ ਦੀ ਪਾਵਰ ਕੀ ਹੁੰਦੀ ਹੈ।
ਤੁਹਾਨੂੰ ਲੱਗਦਾ ਲੋਕ ਇਕੱਠੇ ਹੋਣਗੇ?
ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਸਾਥ ਦੇਣਗੇ, ਬਹੁਤ ਸਾਥ ਦੇਣਗੇ।
ਠੀਕ ਹੈ, ਠੀਕ ਹੈ ਬਾਈ ਜੀ, ਤੋਂ ਬਹੁਤ ਬਹੁਤ ਸ਼ੁਕਰੀਆ। ਇਹ ਅ, ਵੀਰ ਦਵਿੰਦਰ ਸਿੰਘ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਮੇਰੇ ਨਾਲ ਪੁਲਿਸ ਧੱਕਾ ਕਰ ਰਹੀ ਹੈ, ਉਹ ਕਿਸੇ ਹੋਰ ਦੇ ਨਾਲ ਨਹੀਂ ਹੋ ਰਿਹਾ। ਬਾਰਾਂ ਵਜੇ ਤੋਂ ਬਾਅਦ ਜਲੰਧਰ ਦੇ ਵਿੱਚ ਹੋਰ ਵੀ ਕਈ ਥਾਂ ਖੁੱਲ੍ਹਦੇ ਨੇ, ਪਰ ਅ, ਪੁਲਿਸ ਮੇਰੇ ਨਾਲ ਹੀ ਕਿਉਂ ਧੱਕਾ ਕਰ ਰਹੀ ਹੈ, ਮੈਨੂੰ ਹੀ ਕਿਉਂ ਟਾਰਗੇਟ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ?